ਬਾਬਾ ਜੀ, ਜਿਹੜਾ ਇਹਨਾਂ ਨੇ ਪ੍ਰਸਤਾਵ ਦਿੱਤਾ ਸੀ ਕੱਲ ਦੀ ਮੀਟਿੰਗ 'ਚ, ਉਹ ਲੀਡਰਾਂ ਨੇ ਕਰਤਾ ਫੈਲ ਵੀ ਅਸੀਂ ਨਹੀਂ ਮੰਨਦੇ, ਅਸੀਂ ਤਾਂ ਐਮਐਸਪੀ ਦਾ ਪੱਕਾ ਗਰੰਟੀ ਕਾਨੂੰਨ ਮਨਵਾਉਣ ਆਏ ਆ ਇੱਥੇ, ਕੋਈ ਕੰਟਰੈਕਟ ਕੰਟਰੂਕਟ ਨਹੀਂ ਕਰਨਾ ਇਹ 5 ਸਾਲ ਦਾ ਤੁਹਾਡੇ ਨਾਲ। ਤੇ ਬੇਨਤੀ ਕਰਦੇ ਆ, ਇਹਨਾਂ ਦੀ ਤਿਆਰੀ ਨੂੰ ਦੇਖਦੇ ਹੋ ਸਾਰਿਆਂ ਨੂੰ ਪਤਾ ਵੀ ਬਾਰਡਰ ਤੇ ਕੀ ਕੀ ਸਮਾਨ ਚਾਹੀਦਾ, ਕਿਹੜੇ ਮਾਸਕ ਚਾਹੀਦੇ ਨੇ, ਠੀਕ ਆ ਨਾ, ਕਿਵੇਂ ਕਿਵੇਂ ਸਾਹਮਣਾ ਕਰਨਾ ਇਹਨਾਂ ਦਾ। ਤੇ ਸਾਰੇ ਪ੍ਰਬੰਧ ਨਾਲ 21 ਤਰੀਕ ਨੂੰ ਸਾਰੇ ਸਾਥੀ 11 ਵਜੇ ਸਾਨੂੰ ਬਾਰਡਰਾਂ ਤੇ ਚਾਹੀਦੇ ਨੇ, ਜੈ ਤਾਂ ਆਪਣੇ ਸੱਚ ਹੱਕ ਦੀ ਲੜਾਈ ਲੜਨੀ ਆ। ਗੱਲ ਅਣਖ ਤੇ ਆਈ ਹੋਈ ਆ, ਠੀਕ ਆ ਨਾ। 21 ਤਰੀਕ ਨੂੰ ਸਾਰਾ ਸੌਦਾ ਪੱਟਾਂਗੇ ਇਹਨਾਂ ਦਾ। ਤੇ ਸਾਰਿਆਂ ਨੂੰ ਬੇਨਤੀ ਕਰਦੇ ਆ ਬਾਬਾ ਜੀ, ਸ਼ੰਭੂ ਬਾਰਡਰ, ਖਨੌਰੀ ਬਾਰਡਰ ਤੋਂ ਵੱਧ ਤੋਂ ਵੱਧ ਪਹੁੰਚੋ, ਫੁੱਲ ਤਿਆਰੀ ਆ, ਖੜਦੂ ਉਤਾਰ ਦਾਂਗੇ ਆਪਣੇ ਵੱਲੋਂ। ਜਦੋਂ ਦੀ ਇਹ ਮੀਟਿੰਗ 'ਚ ਦੌਰ ਚੱਲਦਾ ਨਾ, ਉਦੋਂ ਦੀ ਤਿਆਰੀ ਤੇ ਹੀ ਲੱਗੇ ਹੋਏ ਆ। ਝੱਟ ਵੀ ਪੂਰੀ ਦਿਖਾਵਾਂਗੇ ਤੇ ਹਰਿਆਣੇ 'ਚ ਐਂਟਰ ਵੀ ਕਰਕੇ ਦਿਖਾਵਾਂਗੇ। ਫੁੱਲ ਤਿਆਰੀ ਮਤਲਬ ਫੁੱਲ ਤਿਆਰੀ, ਪਰ ਤੁਹਾਡੀ ਲੋੜ ਆ ਸਾਰਿਆਂ ਦੀ। 21 ਤਰੀਕ ਨੂੰ ਸਾਰੇ 11 ਵਜੇ ਬਾਰਡਰ ਤੇ ਹੋਣੇ ਚਾਹੀਦੇ ਨੇ। ਐਨੇ ਕੁ ਹੋ ਜਾਓ ਨਾ ਬਾਬਾ ਜੀ ਵੀ ਰੂਹ ਕੰਬ ਜੇ ਸਰਕਾਰ ਦੀ ਵੀ ਹਾਂ ਮੱਥਾ ਕਿੱਥੇ ਲਾ ਲਿਆ ਇਹਨਾਂ ਨੇ। ਅਸੀਂ ਸਾਰਾ ਦਿਨ ਮਿਹਨਤ ਕਰਦੇ ਹਾਂ ਆਪਣੇ ਖੇਤਾਂ ਦੇ ਅੰਦਰ, ਐਨੇ ਕੁ ਮਜ਼ਬੂਤ ਹੁੰਦੇ ਆ ਨਾ ਕਿਸਾਨ, ਤੇ ਇਹਨਾਂ ਨੂੰ ਮਜ਼ਬੂਤੀ ਦਿਖਾਣੀ ਵੀ ਆ ਫਿਰ ਉਦੋਂ ਵੀ ਅਸੀਂ ਕੀ ਕਰ ਸਕਦੇ ਹਾਂ। ਜੈ ਹੁਣ ਦੀ ਬਾਰ ਨਾ ਬੈਰੀਗੇਡ ਜੇ ਪੱਟ ਕੇ ਦਿੱਲੀ ਵੱਲ ਕੂਚ ਕਰ ਲਿਆ, ਸਾਰੀ ਉਮਰ ਕਿਸਾਨਾਂ ਦੇ ਅੱਗੇ ਬੈਰੀਗੇਡ ਨਹੀਂ ਲਾਉਣਗੇ। ਤੁਹਾਡੇ ਹੱਥ 'ਚ ਸਭ ਕੁਝ ਵੀ ਅੰਦੋਲਨ ਕਿਵੇਂ ਕਰਨਾ, ਅੱਗੇ ਅੰਦੋਲਨ ਲੜਨੇ ਨੇ ਜਾਂ ਫਿਰ ਆਪਣੇ ਘਰੇ ਬਹਿ ਜਾਣਾ ਸਾਰਿਆਂ ਨੇ। ਤੇ ਬਾਬਾ ਜੀ ਕੂਚ ਕਰੋ ਦਿੱਲੀ ਨੂੰ 21 ਤਰੀਕ ਨੂੰ 11 ਵਜੇ ਸਾਰੇ ਬਾਰਡਰਾਂ ਤੇ ਪਹੁੰਚੋ। ਬੇਨਤੀ ਕਰਦੇ ਆ ਤੁਹਾਨੂੰ ਸਾਰਿਆਂ ਨੂੰ, ਕੱਲ ਦਾ ਦਿਨ ਆ, ਨਿਕਲ ਜਾਓ ਬਸ ਘਰਾਂ ਤੋਂ, ਬੱਸ ਨਾਲ, ਟ੍ਰੇਨਾਂ ਨਾਲ, ਜਿਵੇਂ ਮਰਜ਼ੀ। ਬਾਬਾ ਜੀ, ਜਿਹੜਾ ਇਹਨਾਂ ਨੇ ਪ੍ਰਸਤਾਵ ਦਿੱਤਾ ਸੀ ਕੱਲ ਦੀ ਮੀਟਿੰਗ 'ਚ, ਉਹ ਲੀਡਰਾਂ ਨੇ ਕਰਤਾ ਫੈਲ ਵੀ ਅਸੀਂ ਨਹੀਂ ਮੰਨਦੇ, ਅਸੀਂ ਤਾਂ ਐਮਐਸਪੀ ਦਾ ਪੱਕਾ ਗਰੰਟੀ ਕਾਨੂੰਨ ਮਨਵਾਉਣ ਆਏ ਆ ਇੱਥੇ, ਕੋਈ ਕੰਟਰੈਕਟ ਕੰਟਰੂਕਟ ਨਹੀਂ ਕਰਨਾ ਇਹ 5 ਸਾਲ ਦਾ ਤੁਹਾਡੇ ਨਾਲ। ਤੇ ਬੇਨਤੀ ਕਰਦੇ ਆ, ਇਹਨਾਂ ਦੀ ਤਿਆਰੀ ਨੂੰ ਦੇਖਦੇ ਹੋ ਸਾਰਿਆਂ ਨੂੰ ਪਤਾ ਵੀ ਬਾਰਡਰ ਤੇ ਕੀ ਕੀ ਸਮਾਨ ਚਾਹੀਦਾ, ਕਿਹੜੇ ਮਾਸਕ ਚਾਹੀਦੇ ਨੇ, ਠੀਕ ਆ ਨਾ, ਕਿਵੇਂ ਕਿਵੇਂ ਸਾਹਮਣਾ ਕਰਨਾ ਇਹਨਾਂ ਦਾ। ਤੇ ਸਾਰੇ ਪ੍ਰਬੰਧ ਨਾਲ 21 ਤਰੀਕ ਨੂੰ ਸਾਰੇ ਸਾਥੀ 11 ਵਜੇ ਸਾਨੂੰ ਬਾਰਡਰਾਂ ਤੇ ਚਾਹੀਦੇ ਨੇ, ਜੈ ਤਾਂ ਆਪਣੇ ਸੱਚ ਹੱਕ ਦੀ ਲੜਾਈ ਲੜਨੀ ਆ। ਗੱਲ ਅਣਖ ਤੇ ਆਈ ਹੋਈ ਆ, ਠੀਕ ਆ ਨਾ। 21 ਤਰੀਕ ਨੂੰ ਸਾਰਾ ਸੌਦਾ ਪੱਟਾਂਗੇ ਇਹਨਾਂ ਦਾ। ਤੇ ਸਾਰਿਆਂ ਨੂੰ ਬੇਨਤੀ ਕਰਦੇ ਆ ਬਾਬਾ ਜੀ, ਸ਼ੰਭੂ ਬਾਰਡਰ, ਖਨੌਰੀ ਬਾਰਡਰ ਤੋਂ ਵੱਧ ਤੋਂ ਵੱਧ ਪਹੁੰਚੋ, ਫੁੱਲ ਤਿਆਰੀ ਆ, ਖੜਦੂ ਉਤਾਰ ਦਾਂਗੇ ਆਪਣੇ ਵੱਲੋਂ। ਜਦੋਂ ਦੀ ਇਹ ਮੀਟਿੰਗ 'ਚ ਦੌਰ ਚੱਲਦਾ ਨਾ, ਉਦੋਂ ਦੀ ਤਿਆਰੀ ਤੇ ਹੀ ਲੱਗੇ ਹੋਏ ਆ। ਝੱਟ ਵੀ ਪੂਰੀ ਦਿਖਾਵਾਂਗੇ ਤੇ ਹਰਿਆਣੇ 'ਚ ਐਂਟਰ ਵੀ ਕਰਕੇ ਦਿਖਾਵਾਂਗੇ। ਫੁੱਲ ਤਿਆਰੀ ਮਤਲਬ ਫੁੱਲ ਤਿਆਰੀ, ਪਰ ਤੁਹਾਡੀ ਲੋੜ ਆ ਸਾਰਿਆਂ ਦੀ। 21 ਤਰੀਕ ਨੂੰ ਸਾਰੇ 11 ਵਜੇ ਬਾਰਡਰ ਤੇ ਹੋਣੇ ਚਾਹੀਦੇ ਨੇ। ਐਨੇ ਕੁ ਹੋ ਜਾਓ ਨਾ ਬਾਬਾ ਜੀ ਵੀ ਰੂਹ ਕੰਬ ਜੇ ਸਰਕਾਰ ਦੀ ਵੀ ਹਾਂ ਮੱਥਾ ਕਿੱਥੇ ਲਾ ਲਿਆ ਇਹਨਾਂ ਨੇ।
ਅਸੀਂ ਸਾਰਾ ਦਿਨ ਮਿਹਨਤ ਕਰਦੇ ਹਾਂ ਆਪਣੇ ਖੇਤਾਂ ਦੇ ਅੰਦਰ। ਇੰਨੇ ਕੁ ਮਜ਼ਬੂਤ ਹੁੰਦੇ ਆ ਨਾ ਕਿਸਾਨ, ਤੇ ਇਹਨਾਂ ਨੂੰ ਮਜ਼ਬੂਤੀ ਦਿਖਾਣੀ ਵੀ ਹੈ ਫਿਰ ਉਦੋਂ ਵੀ ਅਸੀਂ ਕੀ ਕਰ ਸਕਦੇ ਹਾਂ। ਜੈ ਹੁਣ ਦੀ ਬਾਰ ਨਾ ਬੈਰੀਗੇਡ ਜੇ ਪੱਟ ਕੇ ਦਿੱਲੀ ਵੱਲ ਕੂਚ ਕਰ ਲਿਆ, ਸਾਰੀ ਉਮਰ ਕਿਸਾਨਾਂ ਦੇ ਅੱਗੇ ਬੈਰੀਗੇਡ ਨਹੀਂ ਲਾਉਣਗੇ। ਤੁਹਾਡੇ ਹੱਥ 'ਚ ਸਭ ਕੁਝ ਵੀ ਅੰਦੋਲਨ ਕਿਵੇਂ ਕਰਨਾ, ਅੱਗੇ ਅੰਦੋਲਨ ਲੜਨੇ ਨੇ ਜਾਂ ਫਿਰ ਆਪਣੇ ਘਰੇ ਬਹਿ ਜਾਣਾ ਸਾਰਿਆਂ ਨੇ। ਤੇ ਬਾਬਾ ਜੀ ਕੂਚ ਕਰੋ ਦਿੱਲੀ ਨੂੰ 21 ਤਰੀਕ ਨੂੰ 11 ਵਜੇ ਸਾਰੇ ਬਾਰਡਰਾਂ ਤੇ ਪਹੁੰਚੋ। ਬੇਨਤੀ ਕਰਦੇ ਆ ਤੁਹਾਨੂੰ ਸਾਰਿਆਂ ਨੂੰ, ਕੱਲ ਦਾ ਦਿਨ ਆ, ਨਿਕਲ ਜਾਓ ਬਸ ਘਰਾਂ ਤੋਂ, ਬੱਸ ਨਾਲ, ਟ੍ਰੇਨਾਂ ਨਾਲ, ਜਿਵੇਂ ਮਰਜ਼ੀ।